ਕੀ ਹਾਲ ਚਾਲ ਆ? ਠੀਕ ਠਾਕ ਆ? ਹੋਰ ਭਰਾ ਬਾਈ ਆ ਬਿਆਰ ਅੱਜ ਕਿਵੇਂ ਆਏ ਆਪਾਂ?
ਵਧੀਆ ਵਧੀਆ ਬਾਈ, ਹੋਰ ਠੀਕ ਠਾਕ ਆ? ਬਾਜ਼ਾਰ ਆ, ਸਰੋਂ ਲੈਣ ਆਏ ਆ, ਗੱਟੇ ਤੁਹਾਡੇ ਸਾਹਮਣੇ ਆ।
ਅੱਛਾ, ਗੱਟੇ ਭਰਾ।
ਪੰਜਾਹ ਪੰਜਾਹ ਕਿਲੋ ਵਾਲੇ ਭਰਾ ਲੈਣੇ ਆ। ਆ ਫੜੀ ਵੀ ਮੇਜਰਾ, ਚਲੋ ਬੈਠੋ ਜੀ।
ਹਾਂ, ਬੈਠ ਗਈ।
ਹਾਂਜੀ
ਚਲੋ ਵੀ ਬਹਿ ਚੱਲ ਵੀ, ਚਲੋ ਵੀ।
ਚਲੋ ਜੀ ਬੈਠੋ।
ਕਿਹੜੀ ਦੁਕਾਨ ਤੇ ਆਣਾ ਆਪਾਂ?
ਹੁਣ ਨਾ ਇਧਰੋਂ ਕਰ, ਇਧਰੋਂ ਆਪਾਂ ਤਿੰਨਾਂ ਦੀ ਬਣਾ।
ਚੱਲ ਵੀ ਬੋਲ।
ਲਓ ਜੀ ਮਿੱਤਰੋ, ਹੁਣ ਚੱਲਦੇ ਆ, ਦੁਕਾਨ ਦਿਖਾ ਸਾਹਮਣੇ, ਹੁਣ ਬਾਜ਼ਾਰ ਦਿਖਾ ਦੇ।
ਏ ਦੁਕਾਨ ਕਿਹੜੀ ਆ?
ਵੇਖ
ਵੇਖੀ ਵੇਖੀ ਆ, ਡਰਾਈਵਰ ਹਾਈ ਫਾਈ ਆ ਭਰਾ, ਨਵੀਂ ਡਰਾਈਵਰਿੰਗ ਸਿੱਖਿਆ ਏ।
ਬਾਲੇ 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 ਤਗੜੇ ਆ ਡਰਾਈਵਰ, ਬਾਲੇ ਆ ਚੋਟੀ ਚੋਟੀ ਦੇ ਆ ਡਰਾਈਵਰ। ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੇ ਡਰਾਈਵਰ ਸਾਡੇ ਬਾਜ਼ਾਰ ਜਾ ਦੇਖੋ ਆਪੋ ਦਾ ਵੀ ਲੈ
ਜਿੰਨੇ ਸਾਡੇ ਆਵੇ ਆਟੋ ਆਪੂ ਦਾ ਵੀ ਗੱਡੀਆਂ
ਟਿਕ ਜੀ, ਹਜੇ ਅੱਗੇ ਆ, ਉਹ ਅੱਗੇ ਆ, ਉਹ ਟਿਕ ਜੀ ਆ।
ਕਿੱਥੇ।
ਦੇਖੋ ਆ ਉੱਥੇ ਦੇਖੋ ਤੇ ਕੀ ਭਾਅ ਵਿਕਦੀ ਇਹ ਵੀ ਤੁਹਾਨੂੰ ਚੱਲ ਕੇ ਤੁਹਾਨੂੰ ਦਿਖਾਉਨੇ ਆ ਵੀ ਸਰੋਂ ਕਿਹੋ ਜਿਹੀ ਨਾਲ ਇਹ ਵੀ ਕਹਿੰਦੇ ਬੁੱਢੀਆਂ ਵਾਲੇ ਬੰਦੇ ਨਾ ਬਾਈ ਆ,
ਚੱਲ ਆਪਾਂ ਦੁਕਾਨ ਤੇ ਜਾ ਕੇ ਮਿਲਦੇ ਆ ਫਿਰ, ਦਿਖਾਉਂਦੇ ਆ। ਓਕੇ, ਹਾਈ ਫਾਈ ਭਲਾ ਬਾਈ ਵੀ ਬਲੌਗ ਵੇਂਦਾ ਹੋਵੇ ਆਪਣੇ
ਕੋਈ ਚੱਕਰ ਨਹੀਂ। ਫਿਰ ਕਿੱਡੀ ਗੱਲ ਬਾਈ, ਮਸ਼ਹੂਰੀ ਹੋ ਗਈ।
ਬਾਈ, ਪ੍ਰਮੋਸ਼ਨ ਪ੍ਰਮੋਸ਼ਨ ਕਰਾਓ।
ਮੋਟਰਸਾਈਕਲ ਦਾ ਨੰਬਰ ਨੋਟ ਕਰੋ,
ਦਸ ਪੰਦਰਾਂ ਦੁਕਾਨਾਂ ਟੱਪ ਕੇ ਫੇਰ ਆ ਮਿੱਤਰੋ।
ਫੇਰ ਆ ਜਾਣੀ ਦੁਕਾਨ।
ਹਾਂ ਲਓ ਜੀ ਮਿੱਤਰੋ, ਸਵਾਰੀ ਵੀ ਆਪਣੀ ਆ ਗਈ। ਬਾਕੀ ਚੱਲੇ ਆਪਾਂ ਦੁਕਾਨ ਤੇ। ਆ ਗਏ ਜੀ।
ਆ ਗਈ ਦੁਕਾਨ ਬਾਈ, ਆ ਗਈ ਆ ਗਈ। ਉਹ ਦੇਖੀ
ਦੱਸ ਵੀ ਪ੍ਰਭ ਕੀ ਲੈਣਾ?
ਮੋਟੀ ਸਰੋਂ ਹੈਗੀ ਆ ਕਿ ਨਹੀਂ? ਕੀ ਭਾਅ ਜੀ ਵਿਕਦੀ ਆ? ਸੱਤਰ ਰੁਪਏ। ਸੱਤਰ ਰੁਪਏ। ਪੈਣ ਨਹੀਂ ਲਾਉਂਦੇ? ਨਹੀਂ, ਆਹੀ ਲੈ ਕੇ ਗਿਆ ਕੱਲ ਪਰਸੋਂ ਤਾਂ ਆਇਆ ਹਜੇ। ਬਾਪਾ ਤੋਂ ਤਿੰਨ ਕਿਲੋ,
ਕਿੰਨੀ ਭਰਾ?
ਤਿੰਨ ਕਿਲੋ ਬਾਈ। ਆ ਵੇ ਆ।
ਨਹੀਂ, ਤਿੰਨ ਕਿਲੋ ਨਾਲ ਗੱਠੇ ਗੱਟੇ ਭਰ ਜਾਣੇ।
ਹਾਂ ਹਾਂ ਭਰ ਜਾਣਗੇ, ਬਾਅਦ ਚ ਛੱਡ ਲਾਂਗੇ, ਲਿਫਾਫੇ ਚ ਪਵਾ ਲੈਂਦੇ
ਉਹ ਬਾਕੀ ਦਾਲ ਦੂਲ ਕਾਲੇ ਛੋਲੇ ਭਰਾਵਾ ਜਵਾਰ ਆ
ਆ। ਕਾਲੇ ਛੋਲੇ ਹਾਂ ਬਾਈ, ਤੇ ਆ ਇਧਰ ਬਾਜਰਾ, ਇਧਰ ਮੱਕੀ ਆ, ਉਧਰ ਚੌਲ ਆ, ਇਧਰ ਮੂੰਗੀ ਆ, ਇਧਰ ਮਿਰਚ ਆ, ਇਧਰ ਦੀਪ ਆ, ਬਾਕੀ ਇਧਰ ਪਏ ਕੁਛ ਪ੍ਰੋਜੈਕਟ ਉਹ ਗੁੱਲੀ ਡੰਡਾ, ਮੂੰਗੀ, ਸੋਇਆਬੀਨ ਤੇ ਆ ਚਿੱਟੀ ਸਰੋਂ।
ਤੇ ਇਧਰ ਭਰਾਵਾ।
ਜਾਣਾ ਹੀ ਪੈਣਾ ਬਾਈ, ਬੈਕ ਸਾਈਡ ਦੀ ਚੱਲ ਗਏ ਨੇ, ਸਾਹਮਣੇ ਆਪਣਾ ਚਲਾਨ ਹੋ ਸਕਦਾ ਕਿਸੇ ਹਿਸਾਬ 'ਚ ਵੀ।
ਚੱਲੀਏ, ਚਲੋ। ਮੈਂ ਕਹਿੰਦਾ ਚਲਾਨ ਕਰਾ ਕੇ ਦੇਖ ਲਈਏ ਅੱਜ।
ਨਹੀਂ ਰਹਿਣ ਦੋ ਯਾਰ,
ਤਾਂ ਪੈਸੇ ਪਰ ਪ੍ਰਧਾਨ ਨੇ ਤੇ ਨੇ ਫਿਰ ਕਹਿੰਦਾ ਬੋਲਦਾ ਵਾ।
ਉਹੀ ਤਾਂ ਗਿਆ
ਚਲੋ ਹੁਣ ਆਪਾਂ ਚੱਲੇ ਆਂ ਘਰ ਨੂੰ, ਰਵਾਨਾ ਹੁੰਨੇ ਆ।
ਰਵਾਨਾ ਹੋ ਗਏ।
ਚਲੋ ਆਏ ਮਾਹੌਲ ਆ ਬਿਹਾਰ ਦਾ, ਕਿੱਧਰ ਸਕੂਟਰੀਆਂ ਸਕਾਟਰੀਆਂ ਗੱਡੀਆਂ ਫਸੀਆਂ ਪਈਆਂ। ਭਰਾਵਾ ਕਿੱਧਰ ਮੋਟਰਸਾਈਕਲ ਅੜਾ ਕੇ ਬਹਿ ਗਏ ਐਂ ਤੇ ਚੱਲ। ਆਂਟੀਆਂ ਮੇਰੇ ਮੂੰਹ ਵੱਲ ਦੇਖੀ ਜਾਂਦੀਆਂ, ਵੀਡੀਓ ਬਣਾਈ ਜਾਂਦਾ।
ਫੇਰ ਕੀ ਯਾਰ, ਹੁਣ ਆਂਟੀ ਨੂੰ ਪਤਾ ਨਹੀਂ, ਆਂਟੀ ਦਾ ਚੈਨਲ ਸਬਸਕ੍ਰਾਈਬ,
ਹਾਂ,
like, comment, share like ਕਰੀਏ
action ਕੈਮਰਾ। ਇੱਧਰ ਵੀ ਬਾਈ ਯਾਰ ਮੰਡੀ 'ਚ ਗੱਡੀਆਂ ਹੀ ਗੱਡੀਆਂ ਲੈ ਆ, ਕਿੱਧਰ ਹੋਵੇ, ਜਿੱਥੇ ਜਾਈਏ ਉੱਥੇ ਟ੍ਰੈਫਿਕ ਇੱਕ ਆ ਗਈ ਥਾਰ ਦੀ।
ਹੈ ਟਰੈਕਟਰ। ਹਾਂ
ਧਿਆਨ ਦੱਸੀ ਮਾੜਾ ਜਿਹਾ ਵੀਡੀਓ ਵਾਲਿਆਂ ਨੂੰ, ਜੇ ਮੈਂ ਬਣ ਗਿਆ ਡਰਾਈਵਰ ਫਿਰ ਕੱਢ ਦੂੰ ਚੱਪ ਮੈਂ।
ਹਾਂ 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 ਜੱਬ ਦਾ ਬਈ ਆਪੇ ਹੀ ਕੱਢੂਗਾ। ਪਹਿਲਾਂ ਤਾਂ ਆਪਦੇ ਜਿਹੜੇ ਸਾਧਨ ਦੇ ਕਢਾਊਗਾ ਇਹ ਡੈਂਟਿੰਗ ਪੈਂਟਿੰਗ ਆਪਦੇ,
ਹਾਂ, ਡੈਂਟਿੰਗ।
ਅੱਛਾ ਹੋਰ
ਮੁੜ ਕੇ ਜੀ ਚ ਮਾਰੂਗਾ ਅਗਲਾ ਕਢਾਊਗਾ, ਠੀਕ ਹੈ।
ਉਹ ਅਗਲਾ ਕਢਵਾਊਗਾ।
ਤੇ ਮੁੜ ਕੇ ਜਿਹੜਾ ਇਹਦੇ ਡੈਂਟਿੰਗ ਪੈਂਟਿੰਗ ਅਸੀਂ ਹਸਪਤਾਲ ਚ ਉਹ ਕਢਾ ਕੇ ਲਿਆਵਾਂਗੇ।
ਉਹ ਵੱਖਰੇ ਪੈਸੇ ਲੱਗਣੇ।
ਜਿਹੜਾ ਟਾਈਮ ਖਰਾਬ ਹੋਊਗਾ ਉਹ ਵੱਖਰਾ।
ਉਹ ਵੱਖਰਾ ਹੋ ਜਾਵੇ ਆ, ਇਹਦੇ ਚੈਬ ਕੱਢੇ ਫਿਰ।
ਹਾਂ
ਨਹੀਂ ਕਮਾਈ ਕੀਤੀ ਦਾ ਫਾਇਦਾ ਕੀ ਇਹਦੇ ਜੱਬ ਕਢਾ ਤੇ ਖੜੇ ਪੈਰ ਉੱਤੇ
ਹਾਂ,
ਯਾਰ ਉਹ ਦੀਪ ਨੂੰ ਕੀ ਪਤਾ ਬੱਚਾ ਆ ਜੇ ਆ ਜੈਮ ਵਾਲਾ ਬੰਦਾ ਜਾਂਦਾ ਹੈ ਓਏ।
ਹੈ।
ਹਾਏ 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 ਹਾਏ।
ਹਾਂਜੀ।
ਹਾਏ ਹਾਏ।
ਨਾ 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 ਨਾ, ਓਏ ਆਇਆ ਫਿਰ ਚੱਲਦੇ ਆ, ਆਇਆ ਆਇਆ ਆਣਾ ਗੋਰੀ ਨਹੀਂ ਆਇਆ ਆਇਆ ਸੰਗਾ ਬਦਮਾਸ਼ ਜੀ ਮਿੱਤਰੋ। ਆ ਯਾਰ ਆਪਾਂ ਮੜੇ ਦੱਸੋ ਗਲੀ ਚ ਫੋਰਚੂਨਰ ਲੰਘ ਦੇ ਅੰਦਰ ਹੀ ਗੱਡੀ ਓਏ ਆਉਂਦੇ। ਆਓ ਜੀ ਮਿੱਤਰੋ, ਪਾ ਦਈਏ, ਲਿਆਓ ਸਰੋ ਯਾਰ, ਪਾਈਏ ਵਿਚਾਰਿਆਂ ਨੂੰ ਯਾਰ।
ਲਿਆ ਲਿਆ ਲਿਆ। ਆ ਵੇ ਦੀਪ ਲਈ ਜਾਂਦਾ ਬਾਈ। ਆ ਵੀਰੇ ਹੈਗੀਆਂ।
ਆਹ ਦੇਖੋ ਜੀ, ਸ਼ਾਇਦ ਪਰ ਮੈਨੂੰ ਲੱਗਦਾ ਵੱਖੀ ਇਹ ਤੋਂ ਕਿ ਨਹੀਂ ਆਵੇ ਆਵੇ ਕਾਲੀ
ਨਹੀਂ ਆਏ ਨਹੀਂ ਪਤਾ ਲੱਗਣਾ। ਨਹੀਂ ਨਹੀਂ ਆਏ ਨਹੀਂ। ਇੱਧਰ ਵੀ ਦਿਖਾ ਦੇ ਬੱਚੇ।
ਆਪਣੀ ਚੀਨੀ ਦੀ। ਇਹਨਾਂ ਚੋਂ ਇੱਕ ਆਪਾਂ ਪ੍ਰਭ ਨੂੰ ਗਿਫਟ ਕਰਾਂਗੇ ਜਿਹੜੇ ਨੂੰ ਪਸੰਦ ਆਇਆ, ਜਾਂ ਆਪਾਂ ਲੈ ਨੂੰ ਡੱਬਾ ਆ ਹਜੇ ਭਲਾ ਜਾਂ ਚਟਾਇਆ ਹਜੇ।
ਠੀਕ ਹੈ, ਦੋ ਬੱਚੇ ਆ ਉੱਪਰ ਆ। ਇਹ ਦੋ ਬੱਚੇ ਆ ਰਹੇ ਤੇ ਇੱਕ ਇਹਦੇ ਨੇ ਕੱਢ ਲਈ।
ਦੋ ਆ ਰਹੇ ਬੱਚੇ ਕੀ ਨਾ ਇਹਨੇ ਆਂਟੀ
ਇੱਧਰ ਕੱਢੇ ਵੇ ਵੱਡੇ ਹਰੇ ਦੋ ਜਿਹੜੇ ਰੱਤੇ ਜੇ ਸ਼ਾਰਟ ਪਾਇਆ ਮੈਂ ਤਾਂ ਆਪਣਾ, ਪਰ ਨਹੀਂ ਪਾਇਆ।
ਕਾਹਦਾ ਬੱਸ ਚ ਬੱਸ ਚ ਨਿਕਲੀ ਤੂੰ।
ਆਹ ਦੇਖੋ ਯਾਰ,
ਆਹ ਦੇਖੋ ਜੀ ਰੱਤੇ
ਝੋਰਨਿਆਂ ਦਾ ਮੂੰਹ ਬੜਾ ਕਰਦਾ।
ਆਇਆ ਵੀ।
ਦਾਣੇ ਪਾ ਦੇ ਤੂੰ, ਮਿਕਸ ਕਰਕੇ ਪਾ ਦੇ।
ਉਹ ਰੋਟੀ ਕਿਵੇਂ ਆਕੜੀ ਪਈ ਵਿੱਚ ਇਹਦੇ।
ਬੱਚੇ ਅੱਜ ਤਾਂ ਨਹੀਂ ਬਾਹਰ ਕੱਢੇ? ਬਸ ਠੀਕ ਆ, ਹੁਣ ਨਾ ਡਾਇਆ ਕਰ ਚੰਗਾ ਨੂੰ।
ਨਾ ਨਾ ਉਹ ਕੱਲ ਜਾਲ ਚ ਪਾ ਦੇਣਾ, ਦੋ ਦਿਨ ਉਹਨੂੰ ਪਾਵਾਂਗੇ ਜਾਲ ਚ, ਠੀਕ ਹੈ, ਧਿਆਨ ਨਾਲ ਸੁਣੀ।
ਹਾਂ
ਤੇ ਉਹਨੂੰ ਬੰਨ੍ਹਾਂਗੇ ਛਤਰੀ ਤੇ ਟਿਕਾ ਕੇ, ਜਾਣੀ ਕਿ ਇੰਨਾ ਨਹੀਂ ਜਾਣੀ ਕਿ ਆਪਾਂ ਲਹੂ ਪੀਂਦੇ, ਬੰਨਾਂਗੇ ਪਡਾਵਾਂਗੇ ਉਹਨੂੰ ਲੇਟ ਜਦੋਂ ਸੂਹਾ ਹੋ ਗਿਆ।
ਸਮਝ ਗਏ ਸਮਝ ਗਏ, ਬਸ ਠੀਕ।
ਦੀਪੋ ਟਰੇ ਕੱਢੀ ਇੱਧਰ,
ਚਾਬੀ
ਚਾਬੀ ਆ ਗਈ।
ਖੋਲ ਲੈ ਖੋਲ ਲੈ ਲੋਕ, ਖੋਲ ਦੇ ਖੋਲ ਦੇ ਖੋਲ ਦੇ।
ਮੀਂਹ ਦਾ ਕਰਕੇ ਉਹ ਜਾਮ
ਬਹੁਤ ਆ ਬਹੁਤ ਆ।
ਲਓ ਜੀ, ਉਹ
ਦੇਖੀ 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 ਭਰਾਵਾ, ਖੁੱਲਾ ਰਹਿਣ ਦੇ ਖੁੱਲਾ ਰਹਿਣ ਦੇ, ਕੋਈ ਨਹੀਂ। ਲਓ ਬਾਈ ਕਣਕ ਦੇ ਸਰੋਂ
ਆ ਡੋਲਦਾ
ਉਹ ਦੇ ਲਓ
ਪਾ ਦੀ ਇਹਨਾਂ ਨੂੰ ਮਿਕਸ ਕਰਕੇ ਦਿਖਾਈ ਜਾਂਦੇ ਆ ਇਹ। ਠੀਕ ਆ ਜੀ।
ਇੱਧਰ ਤਾਂ ਕਬਲੀ ਜਾਊ।
ਹਾਂ ਟਰੇ ਵੱਡੀ ਆ ਨਾ ਫਿਰ, ਇਹ ਟਰੇ ਦਾ ਫਰਕ ਆ।
ਕਣਕ ਤਾਂ ਥੱਲੇ ਵੀ ਪਈ ਆ।
ਬਸ ਠੀਕ ਆ, ਬਸ ਐਂ ਮਿਕਸ ਕਰਕੇ।
ਮੈਂ ਉਨੀ ਕੁ ਉੱਤੇ ਰੱਖਦਾ ਭਰਾ ਯਾਰ ਤਾਂ
ਨਹੀਂ ਨਹੀਂ ਸਹੀ ਹੈ ਸਹੀ ਹੈ।
ਮੈਂ ਕੱਲ ਨੂੰ ਦੀਪ ਵਰਗਾ ਚੋਰ ਕੱਢ ਕੇ ਨਾ ਲੈ ਜੇ ਕਣਕ।
ਨਹੀਂ ਯਾਰ
ਨਹੀਂ ਪ੍ਰਭ ਤੈਨੂੰ ਨਹੀਂ ਪਤਾ ਯਾਰ, ਮੈਂ ਰੱਖ ਰੱਖਦਾ ਭੀਤੀ ਹੈ
ਇਹਨੇ ਕਰਨੀ ਕੀ, ਕਬੂਤਰ ਤਾਂ ਹੈ ਨਹੀਂ ਇਹਦੇ ਕੋਲ।
ਤੇ ਘਰੇ ਆਟਾ ਪਿਆ ਉਹਨੂੰ
ਲਫੇੜੇ ਆ।
ਰੱਖ ਦੇ।
ਚਾਰ ਖੋਲੀ, ਖੋਲ ਦੇ ਖੋਲ ਦੇ ਖੋਲ ਦੇ ਖੋਲ ਦੇ ਬਈ।
ਓਏ ਆਂਡਾ
ਓਏ ਆਂਡੇ ਚ ਕਿਹੜਾ ਬੱਚੇ ਬਣੇ ਆ?
ਹੂੰ ਚੱਕ ਦੇ ਫਿਰ,
ਪਰ ਮੈਨੂੰ ਤਾਂ ਲੱਗਦਾ ਬਣੇ ਆ, ਮੈਨੂੰ ਲੱਗਦਾ ਜੇ ਹਿਸਾਬ ਨਾਲ ਆਏ ਆ ਨਾ ਹੈ ਭਰਾ,
ਚੈੱਕ ਕਰ ਲਾ,
ਹਾਂਜੀ
ਮੈਨੂੰ ਲੱਗਦਾ ਬੱਚੇ ਬਣੇ ਆ ਜੇ ਹਿਸਾਬ ਨਾਲ ਆਏ ਆ ਆਂਡੇ ਜੀ।
ਚੈੱਕ ਕਰ ਲਾ।
ਪਰ ਇਹਦੀ ਸੱਪ ਦਾ ਬੱਚਾ ਦੇਖੀ ਹੈਗਾ ਹੈਗਾ ਤਾਂ
ਹੈਗਾ। ਕਿੱਡਾ ਕੁ ਹੋ ਗਿਆ? ਇੱਧਰ ਹੈਗਾ ਛਿੱਕੂ ਜੀ ਬੱਚਾ।
ਨਾ ਆਵੇ ਛਿੱਕੂ ਵਾਲੀ ਦੇ ਅੰਡੇ ਆ ਮੇਰੀ ਡੱਬੀ ਥੱਲੇ ਕੱਢਣ ਵਾਲੇ ਇਹ ਚ। ਆ ਦੇਖੋ ਜੀ ਆਪਣਾ ਬੱਚਾ ਸੱਪ ਦਾ। ਇਹ ਆ ਕਿਹੜਾ ਏ
ਵਾਹ ਵਾਹ ਹੋ ਗਿਆ ਹਨਾ। ਇਹ ਹੋਊਗਾ ਇਹ ਨੀਲਾ ਰੱਤਾ ਜਿਹਾ ਰੱਤਾ ਆ ਰਿਹਾ
ਕਬੂਤਰ ਆ ਰਿਹਾ ਚਿੱਟੀਆਂ ਦਾ ਕਬੂਤਰ। ਓਏ ਕਿੱਧਰ ਗਏ? ਇੱਕ ਮਿੰਟ ਰੁਕੋ ਜੀ। ਆ ਰਿਹਾ ਆਵੇ ਆਵੇ ਚਿੱਟੀਆਂ ਦਾ ਆ ਰਿਹਾ ਕਬੂਤਰ ਜੀ, ਆ ਵੇ ਰਿਹਾ। ਤੇ ਇਹਦੇ ਨਾਲ ਆਰੀ ਸਾਫ ਚਿੱਟੀ ਇਹ ਆਹ ਵਿਆ ਮੇਰੀ ਮਗਰ ਇੱਟ ਤੇ ਆਹ ਇਹਦੇ ਨਾਲ ਇਹਨਾਂ ਦਾ ਬੱਚਾ ਇੱਕ ਜੀ ਨਸਲ ਬਰੀਡ ਟਨੇ ਨਨੇ ਨੇ ਟਨੇ ਨਨੇ ਨੇ
ਬਾਈ। ਜਿਹੜਾ ਕੱਲ ਕਾਲਾ ਬੱਚਾ ਛੱਡ ਕੇ ਗਿਆ ਉਹਨੇ ਨੂੰ ਗਿਫਟ ਕੀਤਾ, ਉਹ ਤੁਹਾਨੂੰ ਦਿਖਾਉਨੇ ਆ। ਇਹ ਆ ਵੀ ਰਿਹਾ ਤੇ ਇਹ ਹੁਣ ਉਹਨਾਂ ਗਜਾਊਗਾ ਹੌਲੀ ਹੌਲੀ।
ਆ ਖਾਈ ਬੈਠਾ ਵਾ। ਆਪਾਂ ਆਪਾਂ ਹਾਂ, ਆਪਾਂ ਬਾਈ ਦੇ ਪਸੰਦ ਦਾ ਰੰਗ ਲਾਉਣਾ ਵਾ।
ਸੈਟਾਂ ਬੱਚਾ ਪਸੰਦ ਆ ਤੈਨੂੰ?
ਬਾਈ ਦੀ ਪਸੰਦ ਦਾ ਰੰਗ ਲਾਉਣਾ ਆਪਾਂ।
ਠੀਕ ਹੈ।
ਹਰੀਆਂ ਬਗਲਾ ਹੀ ਕਿਹਾ ਸੀ ਨਾ, ਹਰੀਆਂ ਬਗਲਾ ਹੈ ਦੀ ਉੱਡੂ
ਹਾਂ ਹਾਂ ਹਾਂ
ਉੱਡੂ ਉੱਡੂ।
ਬਾਈ ਦੀ ਪਸੰਦ ਆ।
ਬਸ ਠੀਕ ਆ। ਸੈਟਾਂ ਨੂੰ ਛਤਰੀ ਛੁਤਰੀ ਦੇ ਨਾਲ ਲੱਤ ਲਾ ਦਿਆ ਕਰੀ ਚਾਰ ਕੁ ਦਿਨ।
ਉਹ ਦੋ ਦਿਨ ਇਹਨੂੰ ਪਾਵਾਂਗੇ ਜਾਲ 'ਚ ਹਨਾ, ਤੇ ਛਤਰੀ ਤਾਂ ਵੱਧ ਤੋਂ ਵੱਧ ਬੰਨਾਂਗੇ, ਪਰ ਜ਼ਿਆਦਾ ਨਹੀਂ ਆਪਾਂ ਲਹੂ ਪੀਂਦੇ।
ਹਾਂ ਬਸ ਠੀਕ ਆ,
ਤੇ ਛਤਰੀ ਤੇ ਬੰਨ ਕੇ ਆਪਾਂ ਸਾਈਡ ਤੋਂ ਹੋਇਆ ਕਰਾਂਗੇ। ਜਦੋਂ ਡਾਉਣਾ ਹੋਇਆ ਫਿਰ ਉਦੋਂ ਬਲੌਗ ਬਣਾਵਾਂਗੇ।
ਓਕੇ। ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਮਿੱਤਰੋ ਜਦੋਂ ਡਾਉਣਾ ਹੋਇਆ।
ਹਾਂ, ਇਹਦੇ ਆਂਡੇ ਆ ਕਬੂਤਰੀ ਦੇ।
ਇਹ ਆ ਯਾਰ ਬਾਈ ਦੱਸੋ ਯਾਰ, ਹੱਡੀ ਵਾਲੀ ਉਹੀ ਆ?
ਸੱਚ ਫੜੀ ਯਾਰ।
ਹਾਂ।
ਆਹ ਦੇਖੋ ਯਾਰ, ਤੁਹਾਨੂੰ ਮੈਂ ਅੱਜ ਤੋਂ ਜਿਹੜਾ ਪਹਿਲਾਂ ਬਲੌਗ ਬਣਾਇਆ ਨੋਨੇ ਦਾ, ਉਦੋਂ ਪਹਿਲਾਂ ਤੁਹਾਨੂੰ ਦਿਖਾਏ ਹੱਡੀ ਹੱਡੀ ਪੁੱਠੀ ਪੁੱਠੀ ਕਰ।
ਹਾਂ ਉਹੀ ਯਾਰ, ਜਮਾਂ ਹੀ ਮਰੀ ਸੀ, ਜਮਾਂ ਹੀ।
ਆਹ ਦੇਖੋ ਇੱਧਰ ਬਾਈ, ਚੜਿਆ ਹੈ ਨਾ ਮਾਸ ਲੈ, ਜਮਾਂ ਨਹੀਂ ਹੱਡੀ ਮਹਿਸੂਸ ਹੁੰਦੀ ਯਾਰ। ਹੁਣ ਕਿਸੇ ਟਾਈਮ ਵੀ ਕਬੂਤਰੀ ਹੱਡੀ ਸੀਗੀ, ਦੇਖ ਲਓ ਤੀਰਥ ਤੋਂ ਆਈ ਸੀ ਇਹ ਕਬੂਤਰੀ। ਸੁਨੱਖੀ ਦੇਖੋ ਤੁਸੀਂ ਕਿੰਨੀ ਆ ਲੈ, ਇਹ ਆਹ ਲੈ।
ਤੀਰਥ ਵੀ ਖੁਸ਼ ਹੋ ਗਿਆ ਯਾਰ, ਉਹਦੀ ਆਸ ਵੀ ਸੀ, ਕਹਿੰਦਾ ਬਚ ਜੇ।
ਹਾਂ ਤੇ ਬਾਈ ਨੋਨੇ ਨੇ ਮਿਹਨਤ ਬਾਈ ਇਹਦੀ ਰੰਗ ਲਿਆਈ ਤੇ ਕਬੂਤਰੀ ਬਚ ਗਈ। ਤੇ ਇੱਕ ਕੱਲ ਵਿਚਾਰੀ ਇੱਕ ਸ਼ਾਖ ਹੀ ਮਰ ਗਈ ਯਾਰ। ਚਲੋ ਕੋਈ ਨਹੀਂ, ਜਿਵੇਂ ਮਹਾਰਾਜ ਨੂੰ ਮਨਜ਼ੂਰ ਆ।
ਇੱਕੋ ਦੇ ਪਤਾ ਨਹੀਂ ਉਹਨੂੰ ਕੀ ਹੋਇਆ,
ਅਟੈਕ ਹੋ ਗਿਆ ਯਾਰ ਬਾਈ। ਉਹ ਚੀਨੇ ਨਾਲ ਮਿਲੀ ਵੀ ਸੀਗੀ ਉਹ। ਉਹ ਚੀਨਾ ਨਹੀਂ ਜਿਹੜਾ ਉਹਦੇ ਘੋਰਨੇ ਕੋਲੇ ਬੈਠਾ, ਬੱਚੇ ਉਹਦੇ ਹੀ ਸੀਗੇ।
ਉਹ ਰੱਤੇ ਜੀ ਉਹਦੇ ਹੀ ਸੀ।
ਤੇ ਬਾਕੀ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜੂਸ ਵੀਡੀਓ ਕਰਦੇ ਲੱਗੇ। ਬਾਏ ਮਿੱਤਰੋ, ਲਾ ਦੇ ਵੀ ਜਾਂਦੇ ਜਾਂਦੇ।